ਕਰਨ ਨੂੰ ਆ ਗਿਆ ਜਦੋਂ ਕਰਿਆ ਆ ਟੱਲੇ ਜੇ ਬੁੱਲ ਕਰਕੇ ਆ ਤਾਂ ਥੋਬੀ ਬੈਠ ਗਿਆ ਹੁਣ ਸੱਸੀ ਪੁੱਛਦੀ ਆ ਅੱਪਾ ਜਾਨ ਗੱਲ ਕੀ ਹੋਈ ਹੁਣ ਜੀਰੋ ਜਿਹੜਾ ਬੰਦਾ ਬਾਦਸ਼ਾਹ ਦੇ ਦੁਆਰ ਤੇ ਗਿਆ ਜੇ ਬਾਦਸ਼ਾਹ ਪੁੱਠੇ ਹੱਥ ਵੀ ਚਾੜ ਦੇਵੇ ਉਣਦੀਆਂ ਰੋਟੀਆਂ ਬਣ ਜਾਂਦੀਆਂ ਜੇ ਉਹਦੀ ਨੀਂਦ ਸਿੱਧੀ ਹੋਵੇ ਜੇ ਜੇ ਨੀਂਦ ਪੁੱਠੀ ਹੋ ਜਾਏ ਫਿਰ ਘਰ ਯਾਰੜ ਕੇ ਵੀ ਰੱਖ ਦਿੰਦਾ ਹੁਣ ਸੱਸੀ ਸੋਚਦੀ ਆ ਵੀ ਬਾਦਸ਼ਾਹ ਨੇ ਸਦਿਆ ਖਬਰਾਂ ਬਾਦਸ਼ਾਹ ਕੀ ਤੋਹਫਾ ਦੇਊਗਾ ਜਦੋਂ ਘਰੇ ਆਇਆ ਤਾਂ ਤੋ ਵੀ ਮੂੰਹ ਤੋਂ ਮੱਖੀ ਨਾ ਉੱਡੇ ਤੇ ਢਿੱਲੇ ਜੇ ਬੁੱਲ ਕਰਕੇ ਬੈਠ ਗਿਆ। ਤਾਂ ਰੰਗ ਪੀਲਾ ਹੋ ਗਿਆ। ਸਸੀ ਪੁੱਛਦੀ ਅੱਪਾ ਜਾਨ ਗੱਲ ਕੀ ਹੋਈ? ਬੋਲਦਾ ਨਹੀਂ। ਈਵੇਂ ਹੀ ਪਾਹੀ ਧਰਤੀ ਫੁਰਲੀ ਜਾਵੇ। ਉਹ ਕਹਿੰਦਾ ਤੀਏ ਗੱਲ ਮਾੜੀ ਹੋਈ ਮੂੰਹ ਛੋਟਾ ਗੱਲ ਵੱਡੀ ਆ। ਉਹ ਕਹਿੰਦੀ ਉਹ ਕਹਿੰਦੀ ਅੱਪਾ ਜਾਨ ਦੱਸ ਤਾਂ ਸਹੀ ਵੀ ਗੱਲ ਕੀ ਹੋਈ ਆ। ਉਹ ਕਹਿੰਦਾ ਤੀਏ ਬਾਦਸ਼ਾਹ ਨੇ ਤੇਰਾ ਮੇਰੇ ਕੋਲੋਂ ਰਿਸ਼ਤਾ ਮੰਗ ਲਿਆ। ਉਹ ਕਹਿੰਦੀ ਫੇਰ ਕੀ ਹੋਇਆ? ਆਪਣੀ ਗਰੀਬੀ ਟੜਜੂ ਤੂੰ ਮੈਨੂੰ ਵਿਆਹਣਾ ਤਾਂ ਹੈ ਕਿਤੇ? ਇਹ ਤੂੰ ਹਾਂ ਕਰ ਦੇ ਤੂੰ ਹੋਰ ਆਪਾਂ ਨੂੰ ਕੀ ਚਾਹੀਦਾ ਕਹਿੰਦਾ ਧੀਏ ਉਹਦੀ ਉਮਰ 85 ਸਾਲ ਦੀ ਐ ਹੌਲੀ ਦਾਣੀ ਆ ਉਹ ਕਹਿੰਦੀ ਫਿਰ ਜਵਾਬ ਦੇ ਦੇ ਨਾ ਹਾਂ ਕਰ ਉਹ ਕਹਿੰਦਾ ਜਵਾਬ ਨਹੀਂ ਦੇ ਸਕਦੇ ਚੱਕਰਵਰਤੀ ਬਾਦਸ਼ਾ ਚੜਦੇ ਲੈਂਦੇ ਰਾਜ ਆ ਉਹ ਕਹਿੰਦੀ ਫਿਰ ਇਹਦਾ ਹੱਲ ਕੀ ਹੋ ਅੱਤਾ ਤੋਂ ਵਿੱਚ ਚੁੱਪ ਕਰਿਆ ਖੜਾ ਉਹ ਕਹਿੰਦੀ ਫਿਰ ਆਪਾਂ ਘਾਟ ਹੀ ਛੱਡ ਦਿੰਨੇ ਆ ਕਿਤੇ ਹੋਰ ਚਲੇ ਜਾਨਨੇ ਆ ਉਹ ਕਹਿੰਦੀ ਉੱਥੇ ਵੀ ਉਹਦਾ ਰਾਜ ਆ ਉੱਥੋਂ ਵੀ ਫੜ ਲਿਆਊਗਾ ਅੱਤਾ ਤੋ ਬਈ ਦਾ ਮੂਤੋਂ ਮੱਖੀ ਨਹੀਂ ਉੱਡਦੀ ਅੱਤਾ ਤੋ ਵੀ ਕਹਿੰਦਾ ਧੀਏ ਮੂੰਹ ਛੋਟਾ ਗੱਲ ਵੱਡੀ ਆ ਉਹ ਕਹਿੰਦੀ ਅੱਬਾ ਜਾਨ ਕੀ ਗੱਲ ਕੀ ਹੋਈ ਵਿੱਚੋਂ ਗਲਤ ਆ ਦੱਸ ਕਹਿੰਦਾ ਗੱਲ ਵਿੱਚੋਂ ਧੀਏ ਕੀ ਦੱਸਾਂ ਜਿਹੜਾ ਤੇਰਾ ਰਸਤਾ ਮੰਗਦਾ ਤੂੰ ਤਾਂ ਪੁੱਤਰੀ ਵੀ ਉਸੇ ਬਾਦਸ਼ਾਹ ਦੀ ਐ ਜਦੋਂ ਇੰਨੀ ਗੱਲ ਕਹੀ ਤੇ ਸਸੀ ਦੇ ਪੈਰਾਂ ਥੱਲੋਂ ਮਿੱਟੀ ਨਿਕਲ ਗਈ ਕਹਿੰਦੀ ਫਿਰ ਅੱਬਾ ਜਾਨ ਮੈਂ ਤੇਰੇ ਕੋਲੇ ਕਿਵੇਂ ਆਈ ਜਿਵੇਂ ਉਹਦੀ ਲੜਕੀ ਆ ਉਹ ਕਹਿੰਦਾ ਧੀਏ ਮੈਂ ਤਾਂ ਤੇਰਾ ਪਾਲਕਾਂ ਪਾਲਣ ਵਾਲਾ ਤੈਨੂੰ ਜਨਮ ਦੇਣ ਵਾਲਾ ਉਹ ਬਾਦਸ਼ਾਹ ਜਿਹੜਾ ਤੇਰਾ ਰਸਤਾ ਮੰਗਦਾ ਉਹ ਕਹਿੰਦੀ ਫਿਰ ਮੈਂ ਤੇਰੇ ਕੋਲੇ ਕਿਵੇਂ ਆਈ ਉਹ ਕਹਿੰਦਾ ਧੀਏ ਇਹਨਾਂ ਨੇ ਤੈਨੂੰ ਵਿਚ ਦਰਿਆ ਦੇ ਰੋੜ ਤਾ ਸੀ ਮੈਂ ਲੀੜੇ ਤੋਂਣ ਗਿਆ ਸੀ ਮੈਂ ਤੇਰਾ ਸੂਖੋਂ ਤੋਂ ਪਾਣੀ ਤੋਂ ਬਾਹਰ ਕੱਢਿਆ ਤੇ ਤੂੰ ਜਿਉਂਦੀ ਸੀ ਮੈਂ ਤੈਨੂੰ ਘਰੇ ਲਿਆ ਕੇ ਪਾੜਿਆ ਮੈਂ ਤਾਂ ਤੇਰਾ ਪਾਲ ਕੇ ਤੇ ਜਨਮ ਦੇਣ ਵਾਲਾ ਤੈਨੂੰ ਉਹ ਆ ਕਹਿੰਦੀ ਫਿਰ ਬਾਬਾ ਦਾ ਉਸ ਟਾਈਮ ਦੀ ਕੋਈ ਨਿਸ਼ਾਨੀ ਕੋਈ ਚਿੱਠੀ ਕੋਈ ਕਾਗਜ਼ ਕੋਈ ਪੱਤਰ ਤੇਰੇ ਕੋਲੇ ਹੈਗਾ ਉਹ ਕਹਿੰਦਾ ਹੈਗਾ ਚਿੱਠੀ ਤੇਰੇ ਗਲ ਦੇ ਵਿੱਚ ਪਾਈ ਸੀ ਉਹ ਬੰਤੇ ਕੀ ਲਿਖਿਆ ਹੋਇਆ ਸੀ ਅਤੇ ਤੋਬੀ ਨੇ ਚਿੱਠੀ ਪੜਾਈ ਨਹੀਂ ਉਹ ਸਸੀ ਕਹਿੰਦੀ ਫਿਰ ਲਿਆ ਫਗਾ ਮੈਨੂੰ ਚਿੱਠੀ ਕੀ ਆ ਕਿੱਥੇ ਆ ਜਦੋਂ ਸਸੀ ਨੇ ਚਿੱਠੀ ਪੜ੍ਹੀ ਉਹਦੇ ਤੇ ਲਿਖਿਆ ਜਿਹੜਾ ਲੜਕੀ ਨੂੰ ਇਸ ਨੂੰ ਫੜੂਗਾ ਤੇ ਪਾਲੂਗਾ ਤਾਂ ਕੋਲੂ ਕਹਣ ਬੱਚਾ ਬੱਚਾ ਫੜਵਾ ਕੇ ਮਰਵਾ ਦਿੱਤਾ ਜਾਊ ਹੁਣ ਗਰੀਬ ਬੰਦਾ ਸੀ ਜੇ ਇਹਦਾ ਚਿੱਠੀ ਪੜਾ ਲੈਂਦਾ ਹੋ ਸਕਦਾ ਨਾ ਹੀ ਪਾਲਦਾ ਡਰ ਜਾਂਦਾ ਉਹਨੇ ਚਿੱਠੀ ਪੜਾਈ ਨਹੀਂ ਤੇ ਉਹਨੂੰ ਇਹਨੂੰ ਕਰੋ ਨਿਕਾਲਿਆ ਨਹੀਂ ਕੱਢਿਆ ਨਹੀਂ ਹੁਣ ਚਿੱਠੀ ਪੜ੍ਹੀ ਤੇ ਉਹਦੇ ਵਿੱਚ ਆ ਲਿਖਿਆ ਵੇ ਜਿਹਨੇ ਨੂੰ ਪਾਲੂਗਾ ਇਹਨੂੰ ਇਹਦਾ ਪਾਲਣ ਪੋਸ਼ਣ ਕਰੂਗਾ ਉਹਦਾ ਕੋਲੂ ਖਾਣ ਬੱਚਾ ਬੱਚਾ ਪੜਵਾ ਕੇ ਮਰਵਾ ਦਿੱਤਾ ਜਾਊ ਹੁਣ ਸੱਸੀ ਨਾਲ ਚਿੱਠੀ ਫੜੀ ਚਿੱਠੀ ਫੜ ਕੇ ਕਹਿੰਦੀ ਅੱਬਾ ਜਾਨ ਹੁਣ ਇੱਕ ਕੰਮ ਕਰ ਦੇ ਇੱਕ ਕਲਮ ਤੇ ਦੋ ਕਾਗਜ਼ ਦੇ ਵਰਕੇ ਲਿਆ ਦੇ ਤੂੰ ਫਾਰਕ ਉਹ ਪਾਪੀ ਬਾਦਸ਼ਾਹ ਨੂੰ ਮੈਂ ਖਤ ਲਿਖਦੀ ਹਾਂ ਕਹਿੰਦੀ ਮੈਨੂੰ ਜੱਟ ਕਲਮ ਦਵਾਤ ਮੰਗਾ ਲਈ ਦੋ ਕਾਗਜ਼ ਦੇ ਵਰਕੇ ਖਤ ਲਿਖਦੀ ਆਪਣੇ ਬਾਪ ਨੂੰ ਕਾਗਜ਼ ਪੱਟਾਂ ਤੇ ਧਰ ਕੇ ਕਹਿੰਦੀ ਅੱਬਲ ਹਮਦ ਖੁਦਾ ਤੋ ਬਾਬਲਾ ਹਰਦਮ ਰਹੀਏ ਡਰ ਕੇ ਓਹੋ ਦਿਹਾੜਾ ਯਾਦ ਕਰ ਜੋ ਤੂੰ ਸੰਦੂਖ ਬਣਾਇਆ ਘੜਕੇ ਮੈਨੂੰ ਵਿੱਚ ਸੰਦੂਖ ਦੇ ਪਾਤਾ ਬਾਹਰੋ ਜਿੰਦੇ ਕੁੰਡੇ ਜੜਕੇ ਮੈਨੂੰ ਵਿੱਚ ਦਰਿਆ ਦੇ ਰੋੜਿਆ ਅੱਧੀ ਰਾਤ ਪੈਰ ਦੇ ਤੜਕੇ ਮੇਰਾ ਮੌਤ ਨੇ ਸਹਰਾਣਾ ਮੱਲਿਆ ਤੇ ਵਹਿ ਗਈ ਖਾਰੇ ਚੜਕੇ ਮੇਰਾ ਮੌਤ ਨੇ ਸਹਰਾਣਾ ਮੱਲਿਆ ਵਹਿ ਗਈ ਖਾਰੇ ਚੜਕੇ ਵਹਿ ਗਈ ਖਾਰੇ ਚੜਕੇ ਤੇ ਹੁਣ ਤੂੰ ਬਾਵਲ ਤੇ ਮੈਂ ਤੇਰੀ ਪੁੱਤਰੀ ਜਿਹਦਾ ਸਾਗ ਮੰਗਦਾ ਹੜਕੇ ਤੈਨੂੰ ਕਿਸੇ ਦੀ ਆਈ ਆ ਜਾਵੇ ਮਰ ਜਾ ਸੱਪ ਖੜੱਪਾ ਲੜ ਕੇ ਇੱਕ ਪੰਜਾ ਦੀਆਂ ਦੇ ਡੋਲੇ ਮੰਗਦਾ ਡੁੱਬ ਕੇ ਮਰ ਜਾ ਕਿਸੇ ਖੂਹ ਖਾਦੇ ਵਿੱਚ ਮਾਰ ਕੇ ਖਾਤੜੀਆਂ ਦਾਤੜੀਆਂ ਦਾ ਆਉਂਦੇ ਬਾਗ ਨੂੰ ਕਿਵੇਂ ਲਹਿ ਕੇ ਤੇਗੀ ਆ ਤੇਰੀ ਚੋ ਨੀਰ ਆਪਦੇ ਬਾਪ ਨਾਲ ਗੱਲਾਂ ਕਰਦੀ ਆ ਕਹਿੰਦੀ ਪਪਗਾ ਹੱਥੀ ਨਦੀ ਚ ਰੋੜ ਕੇ ਅੱਜ ਸਾਖ ਮੰਗਦਾ ਇੱਕ ਰਣਤਾ ਪੌਂਦੀ ਨਾਲੇ ਤਾਹਾਂ ਮਾਰਦੀ ਨਾਲੇ ਉਹਦੇ ਕਰਮਾਂ ਨੂੰ ਰੋਂਦੀ ਆ ਜੇ ਮੈਂ ਆਪਦੇ ਮਾਪਿਆਂ ਦੇ ਘਰੇ ਹੁੰਦੀ ਅੱਜ ਬਾਦਸ਼ਾਹ ਹੁਣੇ ਸੀ ਅੱਜ ਮੈਂ ਧੋਬਿਆਂ ਦੇ ਘਰੇ ਪੜਦੀ ਉੱਥੇ ਮੈਨੂੰ ਰਹਿਣ ਦਿੰਦਾ ਇੱਕ ਇੱਕ ਸਸੀ ਆਪਦੇ ਬਾਪ ਨੂੰ ਤਾਣੇ ਮਾਰਦੀ ਆਪਣਾ ਕਿਹੜੇ ਮਾਰਦੀ ਵੀਰੇ ਉੱਥੇ साबा सा जो पाबा कासे तो पी सधू खजांदा पो रहिया उते तो पीस खजांदा पो र 想念。<laughs> ਪੀਗਾ ਕੋ ਸ਼ਰਮ ਕਰ ਹਾਥੀ ਨਦੀ ਚਰੋੜਿਆ ਤੇ ਅੱਜ ਧੀ ਦਾ ਰਿਸ਼ਤਾ ਮੰਗਣ ਲੱਗਿਆ ਹੁਣ ਬਾਦਸ਼ਾਹ ਨੂੰ ਧਰਤੀ ਬੇਹ ਨੀ ਦਿੰਦੀ ਕਿਹੜੇ ਖੂਚ ਡੁੱਬ ਕੇ ਮਰ ਜਾ ਹੁਣ ਵੀਰੋ ਉਹ ਜਿਹੜਾ ਖੱਤ ਲਿਖਿਆ ਸੀ ਅੱਤੇ ਨੂੰ ਦੇ ਦਿੱਤਾ ਜਾਂ ਜਾ ਕੇ ਫੜਾ ਦਿੱ ਹੁਣ ਅੱਤਖ ਖੱਤ ਲੈ ਕੇ ਚਲਿਆ ਗਿਆ ਉੱਥੇ ਗਿਆ ਖੱਤ ਲੈ ਕੇ ਅੱਤ ਤੁਰਪਿਆ ਹੋ ਗਿਆ ਚੱਟਰਬਾਨ ਆਦਮੀ ਕਦਮੀ ਚੱਲ ਕੇ ਪਹੁੰਚਿਆ ਵਿੱਚ ਕਚੇਰੀ ਆਣ ਅੱਗੇ ਤਖਤ ਤੇ ਬੈਠਾ ਬਾਦਸ਼ਾਹ ਸਾਰੀ ਇਰਜ ਦਾ ਸੁਲਤਾਨ ਅੱਤਾ ਰੁੱਕੇ ਖੱਡ ਵਿਖਾਉਂਦਾ ਜੋ ਸੀ ਸੱਸੀ ਦਾ ਪਰਮਾਨ ਉਹ ਪੜ ਪੜ ਕੇ ਬਾਦਸ਼ਾਹ ਹੁੰਦਾ ਜਾਵੇ ਹੈਰਾਨ ਡਿੱਗਾ ਤਾਰ ਜ਼ਮੀਨ ਤੇ ਹੋ ਗਈ ਬੰਦ ਜਵਾਨ ਹੋਸ਼ ਆਈ ਤੋ ਉੱਠ ਕੇ ਲੱਗਿਆ ਦਹਾਈਆਂ ਕੌਣ ਜਿਉਂ ਜਿਉਂ ਖੱਤ ਨੂੰ ਪੜਦਾ ਉਹਦੇ ਵਿੱਚ ਲਿਖਿਆ ਵੀ ਮੈਂ ਤੇਰੀ ਧੀ ਆ ਤੇ ਤੂੰ ਮੇਰਾ ਬਾਪ ਐ ਤੇ ਅੱਜ ਮੇਰਾ ਸਾਗ ਮੰਗਦਾ ਬਾਦਸ਼ਾਹ ਦੀਆਂ ਤਾਂਹਾਂ ਨਿਕਲ ਗਈਆਂ ਕਚਹਿਰੀ ਛੱਡਤੀ ਸਾਰੇ ਕੰਮ ਪੂਕਤਾਉਣੇ ਵਿੱਚ ਹੀ ਰਹੇਗੇ ਉੱਥੇ ਕਾ ਕਚਹਿਰੀ ਛੱਡ ਕੇ ਤੁਰ ਪਿਆ ਹੋ ਗਿਆ ਪਰੇਸ਼ਾਨ ਆਪਦੇ ਮੇਚ ਮਹਿਲਾ ਦੇ ਆ ਗਏ ਜਿੱਥੇ ਉਹਦੇ ਖਾਸ ਮਕਾਨ ਕੋਲ ਬੀਗਮ ਦੇ ਬੈਠ ਕੇ ਰਾਜਾ ਕਰੇ ਬਿਆਨ ਕਹਿੰਦਾ ਖਸਤ ਸੱਸੀ ਦਾ ਆ ਗਿਆ ਜਿਹੜੀ ਰੋੜੀ ਵਿੱਚ ਤੂਫਾਨ ਮੈਨੂੰ ਥੋਬੀ ਆ ਕੇ ਦੱਸਿਆ ਸਾਰਾ ਪਤਾ ਨਿਸ਼ਾਨ ਕਹਿੰਦੇ ਧੀਆ ਤੇ ਥੋਬੀ ਦੀ ਪਰਿਆ ਪਰਸਤਾਨ ਮੈਂ ਰਸਤਾ ਉਹਦਾ ਮੰਗਿਆ ਹੋ ਕੇ ਕਹਿਰਬਾਨ ਮੈਂ ਅਕਲੋਂ ਪੁੱਲ ਗਿਆ ਬਾਦਸ਼ਾਹ ਤੇ ਮੇਰੇ ਮਾਰੇ ਗਏ ਆਸਾਨ ਉਹ ਵੀਰਾ ਬੰਦਾ ਨੇਕੀ ਕਰਨ ਨੂੰ ਭੇਜਿਆ ਤੇ ਪੈ ਗਿਆ ਲੰਮੀਆਂ ਤਾਨ ਰੱਬ ਨੇ ਬੰਦੇ ਨੂੰ ਭੇਜਿਆ ਇੱਥੇ ਵੀ ਆਪ ਦਾ ਜਨਮ ਸਦਾਰ ਲੈ ਜਮਨ ਮਨ ਤੋਂ ਖੜਾ ਛੁੱਟ ਜੇ ਤੇ ਇੱਥੇ ਆ ਕੇ ਬੰਦਾ ਵਧੀਆਂ ਕਰਨ ਲੱਗ ਜਾਂਦਾ ਤੇ ਰੱਬ ਨਾਲ ਵਾਅਦੇ ਕੀਤੇ ਭੁੱਲ ਜਾਂਦਾ ਨੇਕੀ ਕਰਨ ਨੂੰ ਭੇਜੇ ਇੱਥੇ ਪੈ ਗਿਆ ਲੰਮੀਆਂ ਤਾਣ ਹਰਸ ਤਮਾਂ ਦਾ ਭਰਿਆ ਫਿਰਦਾ ਕੁੱਲ ਤੇ ਜਹਾਨ ਇਹ ਚਾਰ ਦਿਹਾੜੇ ਜ਼ਿੰਦਗੀ ਇਕ ਵਈਆ ਬੰਦਾ ਕੋਈ ਦਿਨ ਦਾ ਮਹਿਮਾਨ ਇੱਕ ਦਿਨ ਸੌਦਾ ਸਾਰਾ ਮੁੱਕ ਜੂ ਆ ਖਾਲੀ ਰਹੂ ਦੁਕਾਨ ਉਹ ਬੰਦੇ ਅੱਗੇ ਜਾ ਕੇ ਕੀ ਦੱਸਣਗੇ ਜਦੋਂ ਤੈਨੂੰ ਤੁਰ ਤੋਂ ਆਇਆ ਫਰਮਾਨ ਉਥੇ ਕਿਹੜਾ ਮੂੰਹ ਲੈ ਕੇ ਜਾਵਾਂਗੇ ਇੱਥੇ ਤਾਂ ਠੱਗੀਆਂ ਮਾਰੀ ਜਾਂਦਾ ਇੱਕ ਸ਼ਹਿਰ ਬੰਦੇ ਨੂੰ ਕਿਵੇਂ ਸਮਝਾਉਂਦਾ ਭਈ ਭਜਨ ਕਰ ਲੈ ਤੇਰਾ ਖੜਾ ਜੁੜੂ ਕਿਹੜੇ ਗਿਆਨ ਕਰ 还跟着走走吧。 منه بعدي آڪلا ڪي يتا تا تيا मार कचेरी छॾे पीअ खे तो पी अगरो बाद मेर मारे बंदा ने हस तां ਬਾਸ਼ਾ ਬੇਗਮ ਕੁਲਿਆ ਆ ਗਿਆ ਜਦੋਂ ਬੇਗਮ ਕੁਲਿਆ ਆਇਆ ਉਹਨੂੰ ਕਹਿੰਦਾ ਜਿਹੜੀ ਆਪਾਂ ਆਵਦੀ ਤੀ ਰੋੜੀ ਸੀ ਦਰਿਆ ਦੇ ਵਿੱਚ ਉਹਦਾ ਖਾਤਾ ਗਿਆ ਉਹ ਕਹਿੰਦੀ ਕਿੱਥੇ ਆਹੋ ਕਹਿੰਦਾ ਤੇ ਤੂੰ ਵੀ ਦੇ ਘਰੇ ਪਲਦੀ ਆ ਹੁਣ ਬੇਗਮ ਕਹਿਣ ਲਗੀ ਬਾਦਸ਼ਾਹ ਫਿਰ ਦੇਖਦਾ ਕੀ ਆ ਸੋਚਦਾ ਕੀ ਆ ਰਾਤ ਮੰਗਵਾ ਉਹਨੂੰ ਆਪਾਂ ਘਰੇ ਲੈ ਕੇ ਆਈਏ ਹੁਣ ਬਾਦਸ਼ਾਹ ਦੇ ਘਰੇ ਕਿਹੜਾ ਮੋਤੀਆਂ ਦੇ ਕਾਲ ਹੁੰਦੇ ਉਸ ਵੇਲੇ ਨੌਕਰ ਸਦਿਆ ਰਾਥ ਮੰਗਵਾਲਿਆ ਉੱਥੇ ਕਉਦੀ ਵੇਗਮਤਾਂ ਹਾਂ ਮਾਰਦੀ ਉੱਚੀ ਉੱਚੀ ਪਾਉਂਦੀ ਸ਼ੋਰ ਗੱਲ ਸੁਣਾ ਪੋਲਿਆ ਬਾਸ਼ਾ ਤੈਨੂੰ ਗੱਲ ਸੁਣਾਵਾ ਹੋਰ ਆਪਾਂ ਘਰ ਰੱਥ ਤੇ ਚੱਲ ਗਿਆ ਸਾਰੇ ਝਗੜੇ ਛੋੜ ਵਿੱਚ ਰਸਦੇ ਬੈਠ ਕੇ ਰੱਥ ਲਿਆ ਨਫਰ ਨੇ ਤੋਰ ਘਰ ਰੱਥ ਤੇ ਪਹੁੰਚ ਗਏ ਨਾ ਲੱਗਿਆ ਅੱਖ ਦਾ ਫੋਰ ਹੁਣ ਬੈਠੀ ਬੱਚੀ ਦੇਖ ਕੇ ਲੱਗੀ ਦਿਲਾਂ ਨੂੰ ਤੋੜ ਕਹਿੰਦਾ ਵੇਗ ਨਹੀਂ ਬਚ ਗਏ ਇਹ ਕੀ ਆ ਕਬਈਆ ਤੈਨੂੰ ਵਿੱਚ ਦਿੱਤਾ ਦਰਿਆ ਦੇ ਰੋੜ ਤੈਨੂੰ ਰੱਖਣ ਵਾਲਾ ਰੱਖ ਗਿਆ ਤੇਰੀ ਕਿਸਮਤ ਖਾਦਾ ਮੋੜ ਆ ਉਹ ਪੁੱਤ ਹਣ ਚੱਲ ਕਰਨ ਨੂੰ ਚਲੀ ਗਿਆ ਤੂੰ ਛੱਡ ਦੇ ਪੁਰਾਣੇ ਗੋੜਕ ਧੀ ਦੇ ਨਾਲ ਜਾ ਕੇ ਮਿੰਤਾ ਕਰਦੇ ਚੱਲ ਘਰੋਂ ਚਲੀਏ ਕਿਹੜੇ ਜਵਾਬ ਕਰਦੇ ਮੇਰੇ ਜੱ ਸਾ ਤੇ